ਸਮੁੰਦਰੀ ਜਹਾਜ਼ ਕਿੱਡਾ ਵੀ ਲਗਜ਼ਰੀ ਹੋਵੇ ਤੇ ਕਿੱਡਾ ਵੀ ਮਹਿੰਗਾ ਹੋਵੇ, ਇੱਕ ਟਾਈਮ ਆਉਂਦਾ ਜਦੋਂ ਉਹਦਾ ਅੰਤ ਆ ਜਾਂਦਾ ਵਾ ਤੇ ਉਹਨੂੰ ਕਬਾੜਖਾਨੇ 'ਚ ਖੜ ਕੇ, ਉਹਨੂੰ ਤੋੜ ਕੇ ਉਹਦਾ ਪੁਰਜਾ ਪੁਰਜਾ ਕਰਨਾ ਪੈਂਦਾ ਵਾ ਤੇ ਉਹਨੂੰ ਲੋਹੇ ਦੇ ਭਾਅ ਵੇਚਣਾ ਪੈਂਦਾ ਵਾ। ਪੂਰੀ ਦੁਨੀਆ ਵਿੱਚ 90% ਜਹਾਜ਼ ਤੋੜਨ ਦਾ ਕੰਮ ਕਰਦੇ ਆ, ਤਿੰਨ ਦੇਸ਼ ਕਰਦੇ ਆ, ਪਾਕਿਸਤਾਨ, ਇੰਡੀਆ ਤੇ ਬੰਗਲਾਦੇਸ਼। ਅਲੰਗ ਗੁਜਰਾਤ 10 ਕਿਲੋਮੀਟਰ ਲੰਬਾ ਇੱਦਾਂ ਦੀ ਚੀਜ਼ ਆ ਜਿੱਥੇ ਜਿਹੜੇ ਪੁਰਾਣੇ ਜਹਾਜ਼ ਤੋੜ ਕੇ, ਵੱਢ ਕੇ, ਕੱਟ ਕੇ ਇਹਨਾਂ ਦਾ ਲੋਹਾ ਅੱਡ ਕੀਤਾ ਜਾਂਦਾ ਵਾ ਤੇ ਫਿਰ ਇਹਨੂੰ ਲੋਹੇ ਦੇ ਭਾਅ ਵੇਚਿਆ ਜਾਂਦਾ ਵਾ। ਤੇ ਪੂਰੀ ਦੁਨੀਆ ਦੇ ਵਿੱਚ ਇਹ ਤਿੰਨ ਦੇਸ਼ ਹੀ ਇੱਦਾਂ ਦੇ ਆ ਜਿੱਥੇ ਕਿ ਸਸਤੀ ਲੇਬਰ ਮਿਲ ਜਾਂਦੀ ਆ ਤੇ ਇੱਦਾਂ ਦੇ ਕੰਮ ਕਰਨ ਨੂੰ ਜਿਹੜੇ ਬੰਦੇ ਲੱਭ ਜਾਂਦੇ ਆ, ਕਿਉਂਕਿ ਬਾਕੀ ਦੇਸ਼ਾਂ ਵਿੱਚ ਨਾ ਤੇ ਇੰਨੀ ਜ਼ਿਆਦਾ ਲੇਬਰ ਹੈਗੀ ਆ ਤੇ ਨਾ ਉਹ ਸਸਤੀ ਹੈਗੀ ਆ। ਬਾਕੀ ਦੇਸ਼ਾਂ ਵਿੱਚ ਲੇਬਰ ਦਾ ਰੇਟ ਜ਼ਿਆਦਾ ਵਾ। ਇਹ ਕੰਮ ਜਿਹੜਾ ਇੰਡੀਆ, ਪਾਕਿਸਤਾਨ ਤੇ ਬੰਗਲਾਦੇਸ਼ ਦੇ ਲੋਕ ਹੀ ਕਰ ਸਕਦੇ, ਕਿਉਂਕਿ ਇਹ ਕੰਮ ਵੀ ਥੋੜ੍ਹਾ ਔਖਾ ਹੁੰਦਾ ਵਾ, ਵੱਢਣ ਕੱਟਣ ਵਾਲਾ, ਹਥੌੜਾ ਫੇਰਨ ਵਾਲਾ। ਤੇ ਇਸ ਕਰਕੇ ਇਹ ਤਿੰਨੇ ਦੇਸ਼ ਹੀ ਇੱਦਾਂ ਦਾ ਕੰਮ ਕਰਦੇ ਆ। ਤੇ ਜੇ ਵੱਡੇ ਵੱਡੇ ਅਮਰੀਕਾ ਵਰਗੇ ਦੇਸ਼ ਇਹਨੂੰ ਤੋੜਨ ਤੇ ਉਹਨਾਂ ਦੇ ਅਰਬਾਂ ਡਾਲਰਾਂ ਦਾ ਖਰਚਾ ਆ ਜਾਂਦਾ ਵਾ। ਇਹ ਤੇ ਹਜ਼ਾਰਾਂ ਬੰਦੇ ਜਿਹੜਾ ਕੰਮ ਕਰਦੇ ਆ ਤੇ ਆਪਣੀ ਮਜ਼ਦੂਰੀ ਕਰਕੇ ਨਾਲੇ ਆਪਣੇ ਪਰਿਵਾਰ ਦਾ ਢਿੱਡ ਭਰਦੇ ਆ ਤੇ ਨਾਲੇ ਜਹਾਜ਼ ਤੋੜ ਦਿੰਦੇ ਆ। ਵਿਸ਼ਵ ਪੂਰੇ ਦਾ 90% ਇਹ ਤਿੰਨਾਂ ਦੇਸ਼ਾਂ ਦੇ ਕੋਲ ਆ ਜਹਾਜ਼ ਤੋੜਨ ਦਾ ਕੰਮ।